ਦੋਸਤੋ, ਇੱਕ ਸ਼ਾਰਟ ਵੀਡੀਓ ਦਿਖਾਉਣੀ ਹੈ ਤੁਹਾਨੂੰ। ਪਿੰਡ ਰਾਜਗੜ੍ਹ, ਬਰਨਾਲੇ ਜ਼ਿਲ੍ਹੇ ਦਾ ਪਿੰਡ ਤੇ ਬਰਨਾਲੇ ਸ਼ਹਿਰ ਦੇ ਨੇੜੇ ਹੀ ਰਹਿ ਜਾਂਦਾ, ਇਹਦੇ ਨੇੜੇ ਦਾ ਪਿੰਡ ਫਰਵਾਹੀ ਹੈ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਵੈਸੇ ਤਾਂ ਬਾਈ ਹੋਰੀ ਇੱਕ ਫਾਰਮ ਦਾ ਕੰਮ ਕਰਦੇ, ਇਹਨਾਂ ਕੋਲ ਮੱਝਾਂ ਤੇ ਗਾਵਾਂ ਦੁੱਧ ਤੇ ਲਾਈਆਂ ਹੋਈਆਂ, ਬਹੁਤ ਸਾਰੇ ਪਸ਼ੂ ਇੱਥੇ। ਪਰ ਹੁਣ ਭਰਾ ਨੇ ਵਪਾਰ ਦਾ ਕੰਮ ਵੀ ਸ਼ੁਰੂ ਕੀਤਾ, ਜਿਹਦੇ 'ਚ ਤਿੰਨ ਗਾਵਾਂ ਬਾਈ ਲੈ ਕੇ ਆਇਆ। ਪਹਿਲੀਆਂ ਤਿੰਨੇ ਗਾਵਾਂ ਵਪਾਰ 'ਚ ਹੈ, ਪਰ ਮੈਂ ਇਹਨਾਂ 'ਚੋਂ ਵੀ ਤੁਹਾਨੂੰ ਪਹਿਲੇ ਨੰਬਰ ਵਾਲੀ ਗਾਂ ਦਿਖਾਉਣਾ ਹੈ। ਸੂਆ ਪਹਿਲਾ, ਰਾਤ ਹੀ ਸੂਈ ਹੈ, ਵੱਛੇ ਨੂੰ ਜਨਮ ਦਿੱਤਾ ਹੈ। ਸੱਤਰ ਹਜ਼ਾਰ ਰੇਟ ਹੈ। ਤਿਆਰੀ ਬੜੀ ਚੰਗੀ, ਫੜ ਕੇ ਇਹਨੇ ਬੱਚੇ ਨੂੰ ਜਨਮ ਦਿੱਤਾ। ਹੁਣ ਵੀ ਹਵਾਨਾ ਚੰਗਾ ਦਿਸਦਾ, ਦਰਮਿਆਨੇ ਕੱਦ ਦੀ ਇਹ ਗਾਂ ਤੇ ਇਹਦੀ ਡਿਮਾਂਡ ਬਾਈ ਨੇ ਰੱਖੀ ਹੈ ਸੱਤਰ ਹਜ਼ਾਰ। ਥਣਾਂ 'ਚ ਬਿੱਥੀ ਵੀ ਚੰਗੀ ਹੈ ਤੇ ਹਵਾਨੇ ਦਾ ਆਕਾਰ ਵੀ ਚੰਗਾ ਦਿਸਦਾ, ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ। ਸੋ ਜੇ ਕੋਈ ਭਰਾ ਨੇ ਘੱਟ ਪੇਮੈਂਟ ਲਾਉਣੀ ਹੈ ਤਾਂ ਸੱਤਰ ਹਜ਼ਾਰ 'ਚ ਇੱਕ ਚੰਗੇ ਥਣ ਹਵਾਨੇ ਦੀ ਇਹ ਗਾਂ ਜਿਹੜੀ ਉਹ ਤੁਹਾਨੂੰ ਮੈਂ ਵੀਡੀਓ 'ਚੋਂ ਦਿਖਾ ਰਿਹਾ। ਹਵਾਨਾ ਪਛਾਣ ਨੂੰ ਵੀ ਚੰਗਾ ਤੇ ਅੱਗੇ ਨੂੰ ਵੀ ਚੰਗਾ। ਧੰਨਵਾਦ।